ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਨਾਲ ਜਸ਼ਮੀਤ ਪਾਟਿਆ ਜੀ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨਸ ਦੇ ਚੀਫ ਅੱਜ ਗੱਲ ਕਰਾਂਗੇ ਟੂਰਿਸਟ ਵੀਜ਼ਾ ਦੀ ਪਿਛਲੇ ਕੁਝ ਸਮੇਂ ਤੋਂ ਟੂਰਿਸਟ ਵੀਜ਼ਾ ਦੇ ਵਿੱਚ ਬਹੁਤ ਵੱਡਾ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਹੈ ਪਰ ਬਹੁਤ ਸਾਰੇ ਲੋਕ ਨੇ ਭਾਵੇਂ ਉਹਨਾਂ ਨੇ ਆਸਟ੍ਰੇਲੀਆ ਜਾਣਾ ਹੈ ਕੈਨੇਡਾ ਜਾਣਾ ਹੈ ਯੂਕੇ ਜਾਣਾ ਹੈ ਜਾਂ ਸ਼ਾਨੀਗਨ ਕੰਟਰੀਜ਼ ਜਾਣਾ ਹੈ ਪੂਰਾ ਪ੍ਰੋਸੈਸ ਬਹੁਤ ਸਾਰੇ ਲੋਕਾਂ ਨੂੰ ਹਜੇ ਵੀ ਨਹੀਂ ਪਤਾ ਔਰ ਸਭ ਤੋਂ ਵੱਡੀ ਗੱਲ ਟੂਰਿਸਟ ਵੀਜ਼ਾ ਤੇ ਪੈਸੇ ਕਿੰਨੇ ਦੇਣੇ ਲੋਕ ਲਗਾਤਾਰ ਠੱਗੇ ਜਾ ਰਹੇ ਨੇ ਲੱਖਾਂ ਰੁਪਏ ਟੂਰਿਸਟ ਵੀਜ਼ਾ ਦੇ ਲੋਕ ਦੇ ਰਹੇ ਨੇ ਜੋ ਕਿ ਗਲਤ ਹੈ ਹੁਣ ਟੂਰਿਸਟ ਵੀਜ਼ਾ ਦਾ ਪੈਸੇ ਦਾ ਖਰਚਾ ਕਿੰਨਾ ਹੁੰਦਾ ਔਰ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ ਔਰ ਕਿੰਨਾ ਟਾਈਮ ਪ੍ਰੋਸੈਸ ਨੂੰ ਲੱਗਦਾ ਹੈ ਇਹ ਸਾਰੀਆਂ ਗੱਲਾਂ ਜਸਮੀਨ ਜੀ ਤੁਹਾਨੂੰ ਸਮਝਾਣਗੇ ਜਸਮੀਨ ਜੀ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜਸਮੀਨ ਜੀ ਸਭ ਤੋਂ ਪਹਿਲਾਂ ਤਾਂ ਟੂਰਿਸਟ ਵੀਜ਼ਾ ਦੇ ਨਾਂ ਤੇ ਠੱਗੀ ਬੜੀ ਹੈ ਮੈਂ ਚਾਹੁੰਗਾ ਇਹਦੇ ਤੇ ਕਲੈਰਿਟੀ ਕਰਾਂ ਸਭ ਤੋਂ ਪਹਿਲਾਂ ਤਾਂ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੇ ਵੀ ਸਟੂਡੈਂਟ ਜਾਂ ਜਿਹੜੇ ਵੀ ਲੋਕ ਟੂਰਿਸਟ ਵੀਜ਼ਾ ਤੇ ਬਾਹਰ ਜਾਂਦੇ ਆ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਟੂਰਿਸਟ ਵੀਜ਼ਾ ਤੇ ਤੁਸੀਂ ਨਾ ਤਾਂ ਕੰਮ ਕਰ ਸਕਦੇ ਹੋ ਨਾ ਹੀ ਤੁਹਾਡਾ ਕੋਈ ਸਟੇਟਸ ਹੈ ਉਸ ਦੇਸ਼ ਦੇ ਵਿੱਚ ਤੁਸੀਂ ਲੱਖਾਂ ਰੁਪਏ ਕਿਸ ਗੱਲ ਦੇ ਲੈ ਕੇ ਜਾ ਰਹੇ ਪਹਿਲੀ ਚੀਜ਼ ਦੂਸਰੀ ਚੀਜ਼ ਜਦੋਂ ਤੁਸੀਂ ਟੂਰਿਸਟ ਵੀਜ਼ਾ ਤੇ ਉਸ ਦੇਸ਼ 'ਚ ਪਹੁੰਚ ਜਾਂਦੇ ਹੋ ਉਸ ਤੋਂ ਬਾਅਦ ਤੱਕ ਤੇ ਤੋਂ ਉੱਥੋਂ ਦੇ ਲੋਕਲ ਵਕੀਲ ਕੋਈ ਵੀ ਦੇਸ਼ ਚੋਂ ਕੀ ਪਹੁੰਚੋ ਕਿਸੇ ਵੀ ਦੇਸ਼ ਚੋਂ ਪਹੁੰਚੋ ਲੋਕਲ ਵਕੀਲ ਲੋਕਲ ਲਾਇਰ ਵੀ ਤੁਹਾਡੇ ਤੋਂ ਲੱਖਾਂ ਰੁਪਏ ਡਿਮਾਂਡ ਕਰਨਗੇ ਤਾਂਤੇ ਉੱਥੇ ਤੁਹਾਡਾ ਲੀਗਲ ਰਾਈਟਸ ਬਣਾਉਣ ਦੇ ਲਈ ਜਿਹੜਾ ਕਿ ਬੜਾ ਡਿਫਿਕਲਟ ਕੰਮ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਤਾਂ ਸਟੂਡੈਂਟਸ ਜਿਹੜੇ ਕੀ ਕਹਿੰਦੇ ਆ ਇਥੋਂ ਸੋਚਦੇ ਆ ਕਿ ਟੂਰਿਸਟ ਵੀਜ਼ਾ ਇੱਕ ਸਸਤਾ ਰੂਟ ਹੈ ਕਿਸੇ ਵੀ ਕੰਟਰੀ ਪਹੁੰਚਣ ਦਾ ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਰੂਟ ਇੱਕ ਸਹੀ ਸੈਟਲਮੈਂਟ ਵਾਲਾ ਰੂਟ ਨਹੀਂ ਹੈ ਜਿਹੜੇ ਕੰਟਰੀਜ਼ ਨੇ ਸਟੱਡੀ ਟੂ ਸੈਟਲ ਦਾ ਜਿਹੜਾ ਰੂਟ ਬਣਾਇਆ ਥੈਟ ਇਜ਼ ਅ ਬੈਟਰ ਰੂਟ ਫॉर ਸਟੂਡੈਂਟਸ ਈਵਨ ਐਂਡ ਯੰਗ ਕੈਂਡੀਡੇਟਸ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਵੇਂ ਤੁਸੀਂ ਕਿਹਾ ਸੁਖਿੰਦਰ ਜੀ ਕਿ ਲੱਖਾਂ ਰੁਪਏ ਇੱਥੇ ਲੈ ਜਾਂਦੇ ਆਂ ਸੋ ਜੇ ਤੁਸੀਂ ਯੰਗ ਹੋ ਤਾਂ ਤੁਸੀਂ ਆਪਣੇ ਪੇਰੈਂਟਸ ਤੋਂ ਸਪਾਂਸਰਸ਼ਿਪ ਦੇ ਪੇਪਰ ਲਗਾ ਸਕਦੇ ਹੋ ਜੇ ਅਸੀਂ ਕਿ ਇਹ ਕਿ ਅਸੀਂ ਆਲਰੇਡੀ ਕਾਰੋਬਾਰ ਜਾਂ ਕੰਮ ਕਰਦੇ ਆਂ ਨੌਕਰੀ ਕਰਦੇ ਆਂ ਤਾਂ ਤੁਸੀਂ ਆਪਣੇ ਪੇਪਰ ਲਗਾ ਸਕਦੇ ਹੋ ਪੇਪਰ ਕਿਹੜੇ ਲੱਗਦੇ ਆਂ ਪੇਪਰ ਦੇ ਵਿੱਚ ਇਨਕਮ ਟੈਕਸ ਰਿਟਰਨਸ ਆਪਣੀ ਪ੍ਰਾਪਰਟੀ ਵੈਲੂਏਸ਼ਨ ਬੈਂਕ ਸਟੇਟਮੈਂਟ ਤੇ ਸੀਆ ਰਿਪੋਰਟ ਆਹਾ ਚਾਰ ਪੇਪਰ ਲਗਾ ਕੇ ਤੁਸੀਂ ਟੂਰਿਸਟ ਵੀਜ਼ਾ ਕਿਸੇ ਵੀ ਕੰਟਰੀ ਦਾ ਅਪਲਾਈ ਕਰ ਸਕਦੇ ਹੋ ਆਹੀ ਚਾਰ ਪੇਪਰ ਦੀ ਲੋੜ ਹੈ ਸੋ ਇਹ ਮੇਨ ਚਾਰ ਪੇਪਰ ਹੈ ਕਿ ਤੁਹਾਡੀ ਇਨਕਮ ਕਿੰਨੀ ਹੈ ਤੁਹਾਡੇ ਬੈਂਕ ਖਾਤੇ 'ਚ ਪੈਸੇ ਕਿੰਨੇ ਆ ਤੁਹਾਡੇ ਕੋਲ ਪ੍ਰਾਪਰਟੀ ਕਿੰਨੀ ਹੈ ਔਰ ਤੁਸੀਂ ਇਹਨਾਂ ਤਿੰਨਾਂ ਪੇਪਰਾਂ ਦੇ ਆਧਾਰ 'ਤੇ ਸੀਆਰ ਰਿਪੋਰਟ ਬਣਾ ਸਕਦੇ ਹੋ ਫੀਰ ਜਿੰਨਾਂ ਦੇ ਕਿ ਜਿਹੜੇ ਵੀ ਅਸੀਂ ਦੇਸ਼ ਚ ਜਾ ਰਹੇ ਹਾਂ ਸਾਨੂੰ ਉੱਥੇ ਪਰਪਸ ਚਾਹੀਦਾ ਕਿ ਅਸੀਂ ਕਿਉਂ ਜਾ ਰਹੇ ਹਾਂ ਜੇ ਤੁਸੀਂ ਗੱਲ ਕਰਦੇ ਹੋ ਕੈਨੇਡਾ ਯੂ ਐਸ ਏ ਆਸਟ੍ਰੇਲੀਆ ਤੁਹਾਡੇ ਯਾਰ ਮਿੱਤਰ ਹੈ ਤੁਹਾਡੇ ਰਿਸ਼ਤੇਦਾਰ ਹੈ ਤੁਹਾਨੂੰ ਸਪਾਂਸਰਸ਼ਿਪ ਭੇਜ ਰਹੇ ਹਨ ਜੇ ਸਪਾਂਸਰਸ਼ਿਪ ਭੇਜ ਰਹੇ ਹਨ ਤਾਂ ਤੁਹਾਡਾ ਪਰਪਸ ਸੋਲਵ ਹੋ ਜਾਂਦਾ ਕਿ ਰਹਿਣਾ ਖਾਣਾ ਸਾਡਾ ਉਹ ਦੋਸਤ ਕੋਲ ਅਸੀਂ ਉਹਦੇ ਘਰ ਜਾ ਕੇ ਰਹਿਣਾ ਤਾਂ ਸਾਡਾ ਪਰਪਸ ਆਪਣੀ ਫਰੈਂਡਸ ਫੈਮਿਲੀ ਜਾਂ ਫਰੈਂਡਸ ਨੂੰ ਮਿਲਣ ਦਾ ਬਟ ਜੇ ਸਾਡੇ ਕੋਲ ਫਰੈਂਡਸ ਔਰ ਫੈਮਿਲੀ ਨਹੀਂ ਹੈ ਉੱਥੇ ਤਾਂ ਤੁਸੀਂ ਹੋਟਲ ਬੁਕਿੰਗ ਬੇਸ ਤੇ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਆ ਸੋ ਸਾਰੇ ਇਹ ਚੀਜ਼ ਸਮਝਣ ਕਿ ਪ੍ਰੋਸੈਸ ਬੜਾ ਸਿੰਪਲ ਹੈ ਔਰ ਜੇ ਤੁਹਾਨੂੰ ਕੋਈ ਕਹਿੰਦਾ ਕਿ ਮੈਨੂੰ 20 ਲੱਖ ਦੇ ਦੋ 10 ਲੱਖ ਦੇ ਦੋ 5 ਲੱਖ ਦੇ ਦੋ ਆਫਟਰ ਵੀਜ਼ਾ ਤਾਂ ਉਹ ਗਲਤ ਕਹਿ ਰਿਹਾ ਕਿਉਂਕਿ ਐਮਬੈਸੀ 'ਚ ਕਿਸੇ ਵੀ ਸੈਟਿੰਗ ਨਹੀਂ ਹੈਗੀ ਐਮਬੈਸੀ 'ਚ ਕਿਸੇ ਵੀ ਸੈਟਿੰਗ ਨਹੀਂ ਹੈਗੀ ਸੋ ਕੋਈ ਐਮਬੈਸੀ 'ਚ ਸੈਟਿੰਗ ਨਹੀਂ ਹੈ ਜੇ ਆਪਾਂ ਪ੍ਰੋਪਰ ਪੇਪਰ ਲਗਾ ਕੇ ਤੁਹਾਡਾ ਵੀਜ਼ਾ ਅਪਲਾਈ ਕਰਦੇ ਆ ਤਾਂ ਤੁਹਾਡੇ ਵੀਜ਼ਾ ਦੇ ਚਾਂਸਸ ਵੈਸੇ ਵੀ ਅੱਛੇ ਨੇ ਜੁਸ਼ਮੀ ਜੀ ਉਹ ਪੇਰੈਂਟਸ ਜਾਂ ਫੈਮਿਲੀ ਮੈਂਬਰਸ ਜਿਨ੍ਹਾਂ ਦੇ ਬੱਚੇ ਬਾਹਰ ਪੜ ਰਹੇ ਨੇ ਜਿਵੇਂ ਕੈਨੇਡਾ ਚ 10 ਲੱਖ ਦੇ ਕਰੀਬ ਸਾਡੇ ਬੱਚੇ ਨੇ ਜਾਂ ਆਸਟ੍ਰੇਲੀਆ ਦੇ ਵਿੱਚ ਜਰਮਨੀ ਚ ਯੂਰਪ ਚ ਵੀ ਬਹੁਤ ਸਾਡੇ ਬੱਚੇ ਨੇ ਉਹਨਾਂ ਦੇ ਗਾਰਡੀਅਨਸ ਦੇ ਲਈ ਵੀ ਇਹ ਮੌਕਾ ਹੈ ਬਿਲਕੁਲ ਸੋ ਜਿਹੜੇ ਸਟੂਡੈਂਟਸ ਉੱਥੇ ਪੜ ਰਹੇ ਨੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਮਿਲਣ ਜਾ ਸਕਦੇ ਇੱਕ ਸੋਲਿਡ ਰੀਜ਼ਨ ਹੈ ਉਹਨਾਂ ਨੂੰ ਮਿਲਣ ਦਾ ਔਰ ਉਹਦੇ ਪਿੱਛੇ ਸੀ ਜੇ ਕਿ ਇਹ ਕਿਸੇ ਨੂੰ ਲੱਖਾਂ ਰੁਪਏ ਦੇਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਲੈਂਡਮਾਰਕ ਇਮੀਗ੍ਰੇਸ਼ਨ ਦੀ ਫੀਸ ਬਹੁਤ ਜੈਨੂਇਨ ਹੈ 20000 ਰੁਪਏ ਸਾਡੀ ਪ੍ਰੋਸੈਸਿੰਗ ਫੀਸ ਹੈ ਤੁਸੀਂ ਉੱਥੇ ਦੇ ਲਾਇਰਸ ਵੀ ਬਹੁਤ ਜ਼ਿਆਦਾ ਚਾਰਜ ਕਰਦੇ ਨੇ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੀਆਂ ਸਰਵਿਸਿਜ਼ ਲੈ ਸਕਦੇ ਹੋ ਟੂਰਿਸਟ ਵੀਜ਼ਾ ਦੀਆਂ ਔਰ ਸਾਡੇ ਨੀਰੈਸਟ ਆਫਿਸ ਵਿਜ਼ਿਟ ਕਰਕੇ ਆਪਣੇ ਟੂਰਿਸਟ ਵੀਜ਼ਾ ਦੀ ਫਾਈਲ ਲਗਾ ਸਕਦੇ ਹੋ ਬਿਲਕੁਲ ਸਕਰੀਨ ਤੇ ਵਟਸਐਪ ਨੰਬਰ ਹੈ ਇਸ ਵਟਸਐਪ ਨੰਬਰ ਤੇ ਵੀ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਭੇਜ ਸਕਦੇ ਹੋ ਕਿ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਫਾਲੋਅ ਅਪ ਕਰ ਸਕਦੇ। थैंक यू सो मच थैंक यू सो मच